ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਜੀ? ਅੱਜ ਫੇਰ ਪਹੁੰਚੇ ਜੀ ਅਸੀਂ ਮੋਗਾ ਟਰੈਕਟਰ ਮੰਡੀ 'ਚ, ਜੋ ਕਿ ਹਰ ਸੰਡੇ, ਹਰ ਐਤਵਾਰ ਨੂੰ ਬੁੱਘੀਪੁਰਾ ਚੌਂਕ 'ਚ ਲੱਗਦੀ ਹੈ ਜੀ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਭਾਰੀ ਗਿਣਤੀ 'ਚ ਟਰੈਕਟਰ ਪਹੁੰਚੇ ਨੇ ਜੀ ਅੱਜ। ਬਹੁਤ ਹੀ ਸਾਫ਼-ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਪਹੁੰਚੇ ਤੁਹਾਡੇ ਸਾਹਮਣੇ ਆ। ਬਹੁਤ ਵੱਡੀ ਲਾਈਨ ਲੱਗੀ, ਇੱਧਰ ਵੀ ਦੇਖ ਸਕਦੇ ਹੋ, ਬਹੁਤ ਵੱਡੀ ਲਾਈਨ ਲੱਗੀ, ਪਿੱਛੇ ਨੂੰ ਵੀ ਬਹੁਤ ਜ਼ਿਆਦਾ ਟਰੈਕਟਰ ਖੜੇ ਹੁੰਦੇ ਨੇ ਜੀ। ਆਪਾਂ ਕੱਲੇ ਕੱਲੇ ਟਰੈਕਟਰ ਬਾਰੇ ਦੱਸਾਂ ਇਹਦੀ ਕੀ ਕੰਡੀਸ਼ਨ ਆ, ਕਿੰਨਾ ਮਾਡਲ ਆ ਜੀ, ਤੇ ਸਾਰੇ ਟਰੈਕਟਰਾਂ ਬਾਰੇ ਦੱਸਾਂਗੇ ਜੀ। ਦੱਸਾਂਗੇ ਇਹਦੇ ਕੀ ਕੀ ਰੇਟ ਨੇ ਟਰੈਕਟਰਾਂ ਦੇ। ਤੇ ਜਿਹੜੇ ਆਪਣੇ ਚੈਨਲ ਨਾਲ ਨਵੇਂ ਜੁੜੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤਾਂ ਕਿ ਹੋਰ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਚੁੱਕੇ ਵੀਡੀਓ ਦਾ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਤੇ ਆਜੋ ਸ਼ੁਰੂ ਕਰਦੇ ਹਾਂ ਮਿੱਤਰੋ। ਸਵਰਾਜ ਖੜਾ ਜੀ ਅੱਠ ਸੌ ਪਚਵੰਜਾ, ਦੇਖ ਸਕਦੇ ਹੋ ਤੁਸੀਂ। ਐਫ ਈ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ ਇਹਦੇ ਹੈਗੇ ਆ ਜੀ ਸੱਠ ਤੋਂ ਪੈਂਹਠ ਪੈਸੇ ਟਾਇਰ ਆ ਜੀ, ਦੇਖ ਸਕਦੇ ਹੋ। ਬਾਕੀ ਰੰਗ ਰੋਗਨ ਬਿਲਕੁਲ ਸਾਫ਼ ਪਿਆ, ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ ਜੀ। ਤੇ ਇਹ ਮਾਡਲ ਹੈਗਾ ਜੀ ਮਾਡਲ ਸੋਲਾਂ ਜੀ, ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਬਹੁਤ ਸਾਫ਼ ਪਿਆ ਜੀ ਤੇ ਪੰਜਾਬ ਦਾ ਨੰਬਰ ਆ ਮਿੱਤਰੋ। ਤੇ ਸਾਹਮਣੇ ਦੇਖ ਸਕਦੇ ਹੋ ਮਿੱਤਰੋ, ਸੱਤ ਸੌ ਪੈਂਤੀ ਖੜਾ ਸਵਰਾਜ, ਸੱਤ ਸੌ ਚੁਤਾਲੀ ਖੜਾ ਜੀ। ਚੁਤਾਲੀ ਹੈਗਾ ਜੀ, ਉੱਨੀ ਮਾਡਲ, ਪੰਜ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਬਹੁਤ ਸਾਫ਼ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਕੰਡੀਸ਼ਨ ਪੱਖੋਂ ਪੂਰਾ ਵਧੀਆ ਪਿਆ ਜੀ, ਕਿਸੇ ਪਾਸੇ ਲੀਕ ਸ਼ੀਕ ਨਹੀਂ ਦੀਂਹਦਾ ਜੀ ਇਹ। ਤੇ ਬਾਕੀ ਰੰਗ ਰੋਗਨ ਬਿਲਕੁਲ ਸਾਫ਼ ਪਿਆ ਜੀ, ਪੰਜਾਬ ਨੰਬਰ ਆ ਜੀ। ਟਾਇਰਾਂ ਦੀ ਜੇ ਗੱਲ ਕਰੀਏ, ਅੱਸੀ ਤੋਂ ਪਚਾਸੀ ਪੈਸੇ ਟਾਇਰ ਆ ਜੀ ਅਗਲੇ ਤੇ ਪਿਛਲੇ। ਬਾਕੀ ਛਤਰੀ ਛੁਤਰੀ ਲੱਗੀ ਆ ਜੀ ਤੇ ਕੋਈ ਕਮੀ ਪੇਸ਼ੀ ਨਹੀਂ। ਪੰਜ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਤੇ ਉੱਨੀ ਮਾਡਲ ਆ ਜੀ ਟਰੈਕਟਰ ਇਹ। ਤੇ ਅੱਗੇ ਆਪਾਂ ਲੈ ਕੇ ਚੱਲਦੇ ਹਾਂ ਜੀ, ਸੱਤ ਸੌ ਪੈਂਤੀ ਖੜਾ ਹੀ ਦੇਖ ਸਕਦੇ ਹੋ, ਐਫ ਈ ਸੱਤ ਸੌ ਪੈਂਤੀ। ਇਹਦੀ ਵੀ ਕੰਡੀਸ਼ਨ ਠੀਕ ਠਾਕ ਆ ਜੀ, ਬਾਕੀ ਰੰਗ ਰੋਗਨ ਵੀ ਠੀਕ ਆ। ਇਹ ਹੈਗਾ ਸਤਾਨਵੇਂ ਮਾਡਲ, ਇੱਕ ਲੱਖ ਬਿਆਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਜਿਹੜੇ ਮੇਰੇ ਵੀਰ ਨੇ, ਕਿਸਾਨ ਵੀਰ ਨੇ ਘੱਟ ਪੈਸੇ ਲਾਉਣੇ ਆ, ਆਹ ਟਰੈਕਟਰ ਖਰੀਦ ਸਕਦੇ, ਦੇਖ ਸਕਦੇ ਆ। ਕੰਡੀਸ਼ਨ ਵੀ ਬਾਹਲੀ ਮਾੜੀ ਵੀ ਨਹੀਂ, ਠੀਕ ਆ ਜੀ ਵੈਸੇ। ਇੱਕ ਲੱਖ ਬਿਆਲੀ ਹਜ਼ਾਰ ਰੁਪਏ ਡਿਮਾਂਡ ਆ, ਸਤਾਨਵੇਂ ਮਾਡਲ ਹੈ ਟਰੈਕਟਰ ਇਹ। ਤੇ ਬਾਕੀ ਅੱਗੇ ਵੀ ਤੁਹਾਨੂੰ ਦਿਖਾਉਣੇ, ਦਰਸ਼ਨ ਕਰਵਾਉਣੇ। ਏ ਸੀ ਈ ਆਹ ਦੇਖ ਸਕਦੇ, ਡੀ I ਪੰਜ ਸੌ ਪੰਜਾਹ, ਡਿਸਕ ਬ੍ਰੇਕ ਦੇਖ ਸਕਦੇ ਹੋ। ਬਹੁਤ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ ਜੀ। ਅੱਸੀ ਤੋਂ ਪਚਾਸੀ ਪੈਸੇ ਟਾਇਰ ਇਹਦੇ ਹੈਗੇ ਜੀ ਅਗਲੇ ਤੇ ਪਿਛਲੇ। ਬਾਕੀ ਆਪਾਂ ਜੇ ਮਾਡਲ ਦੀ ਗੱਲ ਕਰੀਏ ਜੀ, ਗਿਆਰਾਂ ਮਾਡਲ ਆ। ਕੰਡੀਸ਼ਨ ਤੁਸੀਂ ਇੱਕ ਵਾਰੀ ਦੇਖ ਸਕਦੇ ਹੋ, ਰੰਗ ਰੋਗਨ ਪੂਰਾ ਵਧੀਆ ਪਿਆ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਜੀ ਟਰੈਕਟਰ ਇਹ। ਤੇ ਇਹ ਹੈਗਾ ਜੀ ਦੋ ਲੱਖ ਪੰਜਾਹ ਹਜ਼ਾਰ ਰੁਪਈਏ ਦਾ ਟਰੈਕਟਰ ਆ ਇਹ, ਦੇਖ ਸਕਦੇ ਹੋ ਤੁਸੀਂ, ਤੇ ਗਿਆਰਾਂ ਮਾਡਲ ਆ ਜੀ ਇਹ। ਅੱਗੇ ਲੈ ਕੇ ਚੱਲਦੇ ਮਿੱਤਰੋ।
ਅੱਗੇ ਦੇਖ ਸਕਦੇ ਹੋ ਫਾਰਮ ਟਰੈਕ ਖੜਾ ਜੀ ਸੱਠ ਸੱਠ, ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਖੜਾ ਜੀ। ਤੇ ਟਾਇਰਾਂ ਦੀ ਜੇ ਆਪਾਂ ਗੱਲ ਕਰੀਏ ਜੀ, ਅਗਲੇ ਟਾਇਰ ਸੱਠ ਤੋਂ ਪੈਂਹਠ ਪੈਸੇ, ਪਿਛਲੇ ਹੈਗੇ ਸੱਤਰ ਪਝੱਤਰ ਪੈਸੇ। ਬਾਕੀ ਛਤਰੀ ਛਤਰੀ ਲੱਗੀ ਹੈ, ਬਿਲਕੁਲ ਸਾਫ਼ ਹਾਲਤ ਵਿੱਚ ਟਰੈਕਟਰ ਪਿਆ ਜੀ ਇਹ, ਤੇ ਰੰਗ ਰੋਗਨ ਪੂਰਾ ਵਧੀਆ ਪਿਆ ਜੀ। ਚੌਦਾਂ ਮਾਡਲ ਆ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਤੇ ਪੰਜਾਬ ਨੰਬਰ ਆ ਮਿੱਤਰੋ, ਦੇਖ ਸਕਦੇ ਕੰਡੀਸ਼ਨ ਤੁਸੀਂ। ਤੇ ਅੱਗੇ ਖੜਾ ਜੀ ਫੋਰਡ ਛੱਤੀ ਵੀਹ, ਇਹ ਵੀ ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ ਫੋਰਡ ਛੱਤੀ ਵੀਹ, ਇਹ ਹੈਗਾ ਜੀ ਪਚਾਨਵੇਂ ਮਾਡਲ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਰੰਗ ਮਾੜਾ ਮੋਟਾ ਫੇਟ ਹੋਇਆ ਜੀ, ਤੇ ਬਾਕੀ ਟਾਇਰਾਂ ਦੀ ਟਾਇਰ ਵਧੀਆ ਪਏ, ਬਿਲਕੁਲ ਸਾਫ਼ ਪਏ ਆ ਜੀ, ਹੈਗੇ ਅੱਸੀ ਤੋਂ ਪਚਾਸੀ ਪੈਸੇ ਟਾਇਰ ਹੈਗੇ ਆ ਜੀ। ਬਾਕੀ ਪੰਜਾਬ ਨੰਬਰ ਹੈ ਜੀ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਇੱਕ ਵਾਰੀ। ਤੇ ਅੱਗੇ ਖੜਾ ਜੀ ਪ੍ਰੀਤ, ਇਹ ਵੀ ਟਰੈਕਟਰ ਦੇਖ ਸਕਦੇ ਹੋ ਸੱਠ ਉਣੰਜਾ ਜੀ, ਸੱਠ ਉਣੰਜਾ, ਫਾਈਬਰ ਵਾਲੀ ਛਤਰੀ ਇਹ ਦੇਖ ਸਕਦੇ ਹੋ ਤੁਸੀਂ। ਟਾਇਰ ਟੂਰ ਵਧੀਆ ਪਏ ਆ ਜੀ, ਟਾਇਰ ਅੱਸੀ ਤੋਂ ਪਚਾਸੀ ਇਹਦੇ ਵੀ ਪਏ ਆ ਜੀ। ਬਾਕੀ ਰੰਗ ਰੋਗਨ ਪੂਰਾ ਵਧੀਆ ਪਿਆ ਜੀ, ਕਹਿਣ ਦਾ ਮਤਲਬ ਪੂਰਾ ਸਾਫ਼ ਟਰੈਕਟਰ ਪਿਆ, ਨਵਾਂ ਟਰੈਕਟਰ ਪਿਆ ਜੀ। ਇੱਕੀ ਮਾਡਲ ਆ, ਪੰਜ ਲੱਖ ਰੁਪਏ ਡਿਮਾਂਡ ਆ, ਤੇ ਘੋੜੇ ਵਾਲਾ ਬੰਪਰ ਇਹ ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਈ, ਇਹਦੀ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਟਰੈਕਟਰ ਖੜਾ ਜੀ। ਇਹ ਹੈਗਾ ਜੀ ਸੱਤ ਮਾਡਲ, ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ। ਇਹ ਵੀ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਜੀ। ਇਹਦੀ ਆਪਾਂ ਟਾਇਰਾਂ ਦੀ ਜੇ ਗੱਲ ਕਰੀਏ, ਸੱਤਰ ਤੋਂ ਪਝੱਤਰ ਪੈਸੇ ਟਾਇਰ ਆ ਜੀ ਇਹਦੇ, ਅਗਲੇ ਤੇ ਪਿਛਲੇ ਦੋਨੋਂ। ਤੇ ਬਾਕੀ ਕਿਸੇ ਪਾਸੇ ਲੀਕ ਸ਼ੀਕ ਨਹੀਂ ਦਿਖਦਾ ਟਰੈਕਟਰ, ਟਰੈਕਟਰ ਬਿਲਕੁਲ ਸਾਫ਼ ਪਿਆ ਜੀ, ਰੰਗ ਰੋਗਨ ਪੂਰਾ ਵਧੀਆ ਪਿਆ। ਸੱਤ ਮਾਡਲ, ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਇੱਧਰ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ I.